ਉਹ ਉੱਥੇ ਕੀ ਕਰਨ ਗਿਆ ਏ?
ਉਹ ਕਹਿੰਦਾ ਮੈਂ ਤੇਰਾ ਭੋਜਨ ਪੱਕਦਾ ਵੇਖਣਾ ਹੈ।
ਉਹ ਕੌਣ ਹੁੰਦਾ ਏ ਵੇਖਣ ਵਾਲਾ?
ਉਹ ਕਹਿੰਦਾ ਤੇਰਾ ਭੋਜਨ ਖਾਣ ਦੇ ਲਾਇਕ ਨਹੀਂ।
ਉਹ ਕੌਣ ਹੁੰਦਾ ਏ ਕਹਿਣ ਵਾਲਾ?
ਗਜ਼ਬ ਹੋ ਗਿਆ ਹਜ਼ੂਰ, ਗਜ਼ਬ ਹੋ ਗਿਆ।
ਕੀ ਹੋ ਗਿਆ?
ਗਜ਼ਬ ਹੋ ਹਜ਼ੂਰ, ਨਾਨਕ ਤਪੇ ਨੇ ਕੋਦਰੇ ਦੀ ਰੋਟੀ ਚ ਦੁੱਧ ਤੇ ਸਾਡੇ ਮਾਲ ਪੂੜੇ ਚ ਲਹੂ ਕਰ ਦਿੱਤਾ। ਹਜ਼ੂਰ, ਗਜ਼ਬ ਹੋ ਗਿਆ, ਹਜ਼ੂਰ, ਗਜ਼ਬ ਹੋ ਗਿਆ ਜੇ।
ਰਾਮਚੰਦ, ਇਸ ਲਹੂ ਦਾ ਰੰਗ ਇਸ ਕਿਸਾਨ ਦੇ ਲਹੂ ਨਾਲ ਕਿਉਂ ਮਿਲਦਾ ਹੈ? ਇਸ ਲਹੂ ਦਾ ਰੰਗ ਇਸ ਕਿਸਾਨ ਦੇ ਲਹੂ ਨਾਲ ਕਿਉਂ ਮਿਲਦਾ ਹੈ?
ਤੇ ਮੈਂ ਦੱਸਦਾ ਮਲਕ ਸਾਹਿਬ ਕਿ ਇਸ ਲਹੂ ਦਾ ਰੰਗ ਇਸ ਲਹੂ ਨਾਲ ਕਿਉਂ ਮਿਲਦਾ, ਕਿਉਂਕਿ ਇਹ ਲਹੂ ਸਾਡਾ ਹੈ। ਜਦੋਂ ਅਸੀਂ ਜੇਠ ਹਾੜ ਦੀਆਂ ਕੜਕਦੀਆਂ ਧੁੱਪਾਂ ਵਿੱਚ ਖੇਤਾਂ ਵਿੱਚ ਕੰਮ ਕਰ ਰਹੇ ਹੁੰਦੇ ਹਾਂ, ਤਾਂ ਸਾਡਾ ਲਹੂ ਪਸੀਨਾ ਬਣ ਕੇ ਉਸ ਧਰਤੀ ਤੇ ਪੈਂਦਾ ਤੇ ਉਸ ਧਰਤੀ ਵਿੱਚੋਂ ਜਿਹੜਾ ਅਨਾਜ ਪੈਦਾ ਹੁੰਦਾ ਹੈ, ਉਸ ਵਿੱਚ ਸਾਡਾ ਹੀ ਲਹੂ ਹੁੰਦਾ ਹੈ। ਤੇ ਜੇਕਰ ਉਹ ਅਨਾਜ ਅਸੀਂ ਆਪਣੀ ਮਰਜ਼ੀ ਨਾਲ ਕਿਸੇ ਨੂੰ ਦੇ ਦਈਏ, ਤਾਂ ਉਸ ਵਿੱਚੋਂ ਦੁੱਧ ਨਿਕਲਦਾ ਹੈ। ਪਰ ਜੇਕਰ ਉਹੀ ਅਨਾਜ ਤੁਹਾਡੇ ਵਰਗੇ ਜ਼ਾਲਮ ਅਹਿਲਕਾਰ ਸਾਡੇ ਕੋਲੋਂ ਜ਼ਬਰਦਸਤੀ ਖੋਹ ਕੇ ਲੈ ਜਾਂਦੇ ਨੇ, ਤਾਂ ਉਸ ਵਿੱਚੋਂ ਲਹੂ ਨਿਕਲਦਾ ਹੈ। ਇਸ ਲਈ ਇਸ ਲਹੂ ਦਾ ਰੰਗ ਇਸ ਲਹੂ ਨਾਲ ਮਿਲਦਾ ਹੈ, ਕਿਉਂਕਿ ਇਹ ਲਹੂ ਸਾਡਾ ਹੈ ਮਲਕ ਸਾਹਿਬ, ਕਿਉਂਕਿ ਇਹ ਲਹੂ ਸਾਡਾ ਹੈ।
ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕੋ ਨਿਰਮਲ ਚੀਤ, ਤਿਨ ਕੋ ਨਿਰਮਲ ਚੀਤ।
ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕੋ ਨਿਰਮਲ ਚੀਤ। ਉਹ ਮਾਨਸਾਂ ਦੀ ਰਤ ਪੀਣ ਵਾਲੇ, ਉਹ ਜਿਨ੍ਹਾਂ ਦਾ ਜਾਮਾ ਪਲੀਤ ਹੈ, ਉਹਨਾਂ ਦਾ ਗਰੀਬਾਂ ਕਿਸਾਨਾਂ ਦੇ ਖੂਨ ਨਾਲ ਲਿਬੜੇ ਹੋਏ ਉਹਨਾਂ ਦੇ ਹੱਥ ਨੇ, ਉਹਨਾਂ ਲੋਕਾਂ ਦੀ ਇੱਕ ਵਾਰ ਸੰਗੀ ਨੂੰ ਹੱਥ ਪਾਉਣਾ ਪਏਗਾ। ਇੱਕ ਕਵਿਤਾ ਦੀਆਂ ਦੋ ਲਾਈਨਾਂ ਬੋਲ ਕੇ ਮੈਂ ਸਮਾਪਤੀ ਕਰੂੰਗਾ।
ਉਸ ਦਾ ਕੋਈ ਝੂਠ ਉਘਾੜ ਕੇ ਵੇਖੋ ਤਾਂ।